ਕੰਪਲੀਟ ਹੋਈਆਂ ਨੇ ਅ ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਨੇ ਉਹ ਕਰ ਰਹੇ ਹਾਂ ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ ਐਸਓਐਸ ਹੋਮ ਰਾਜਪੂਰਾ ਹੈਗਾ ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ ਕਿੰਨੇ ਬੱਚੇ ਆਪੇ 19 ਨਾ 19 ਮੈਨੂੰ ਲੱਗਦਾ ਕਿ ਲੋਕਲ ਜਿੱਕੇ ਜਾਂ ਇਹ ਆਊਟ ਆਫ ਸਟੇਟਸ ਤੋਂ ਵੀ ਬੱਚੇ ਦੇ ਸੀਗੇ ਅ ਆਊਟ ਆਫ ਸਟੇਟ ਵੀ ਸੀਗੇ ਤੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ ਸੀਡਬਲਯੂਸੀ ਦੇ ਅੱਗੇ ਪੇਸ਼ ਕਰਕੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤਹਾਨੂੰ ਸੀ ਰਾਜਪੁਰਾ ਹੁਮਚ ਫੇਸ ਦਿੱਤਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲ ਨਹੀਂ ਕੋਈ ਆਇਡੈਂਟਿਟੀਸ ਮਿਲੀਆਂ ਨਹੀਂ ਕੀ ਇਹਨਾਂ ਨੂੰ ਮਿਲ ਗਈਆਂ ਮੈਂ ਮੋਂਨ ਨੂੰ ਆਪਾਂ ਛੱਡਦੇ ਨਹੀਂ ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਇਡੈਂਟਿਟੀ ਮਿਲ ਗਈ ਹੈ ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ ਜਿਨ੍ਹਾਂ ਦੇ ਨਹੀਂ ਮਿਲੇ ਉਹਨਾਂ ਨੂੰ ਫਿਰ ਅਸੀਂ ਦੇ ਆਧਾਰ ਕਾਰਡ ਚੈੱਕ ਕੀਤੇ ਕਿ ਕਿਹੜੇ ਸਟੇਟ ਬਿਲਕੁਲ ਬਿਲਕੁਲ ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ ਡੀਪੀਓ ਸਾਹਿਬ ਇੱਕ ਵਾਰ ਦੱਸ ਦੇਣਗੇ ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ ਜੇ ਇਦਾਂ ਚੈਕਿੰਗ ਦਾ ਬੰਦਾ ਆ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬ ਅਟ ਡਿਫਰੈਂਟ ਲੈਵਲਸ ਜਿਵੇਂ ਮੈਨੂੰ ਐਸ ਏ ਡੀ ਸੀ ਜਨਰਲ ਇਥੇ ਲੀਲਾ ਪਵਨ ਚੌਂਕ ਸਨੋਰੀ ਅੱਡਾ ਐਦਾ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ ਸਨੋਰੀ ਅੱਡਾ ਕਿਸੇ ਆਫੀਸਰਸ ਨੂੰ ਦਿੱਤੇ ਸੋ 올 ਆਫੀਸਰਸ ਜਿਹੜੇ ਹੈਗੇ ਆ ਡਿਫਰੈਂਟ ਕਪੈਸਿਟੀਆਂ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉੱਥੇ ਚੈਕਿੰਗ ਕਰਨਗੇ ਸੋ ਉਹ ਚੈਕਿੰਗ ਹੁਣ ਅੱਜ ਇੱਕ ਸਾਹਬਨਾ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਵੇਰ ਤੋਂ ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਹੋ ਰੱਖਾਂ। ਹੌਟਪੌਟ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਹੌਟਪੌਟ ਅਜ ਦਾ ਪੀਡੀਆ ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਪਵਨ ਵਾਈਪਸ ਚੌਂਕ ਤੇ ਹੋਰ ਕਿਹੜੇ ਕਿਹੜੇ ਏਰੀਆ ਦੇਖਿਆ ਨਵਾਂ ਬਾਸਟੈਂਡ ਕਾਲੀ ਮਾਤਾ ਮੰਦਿਰ ਅਰਬਨ ਸਟੇਟ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ ਉਹ ਸਾਰਾ ਜ ਕਵਰ ਹੋ ਗਿਆ ਹੈ। ਬਟ ਐਟ ਦ ਸੇਮ ਟਾਈਮ ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਸ ਬਾਅਦ 1 ਡੇ ਬਾਅਦ ਇੱਕ ਵਾਰ ਕਰੀਏ ਸਾਨੂੰ ਜਿਆਦਾ ਤੋਂ ਜਿਆਦਾ ਅਸੀਂ ਸੈਕਸੈਸਫੁਲ ਹੋ ਸਕੀਏ ਜੀਪ ਸਿੰਘ ਗਿੱਲ ਜੀ ਡੀਪੀਓ ਪਟਿਆਲਾ ਹਾਂ ਸਰ ਕਿਸਨੇ ਦੇਖ ਕਿੰਨੇ ਕਿ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਮਰਗੀ ਡਾਕਟਰੀ ਦੇਖਣ ਮਿਲ ਜੀ ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਹਨ ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਆਂ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸ ਲੇਬਰ ਹੈ ਕੋਈ ਜਾਂ ਹੋਰ ਹੈ ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਜਿਹੜਾ ਉਹਨਾਂ ਦਾ ਪੇਰ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ ਜਿਨ੍ਹਾਂ ਕੋਲ ਆਧਾਰ ਕਾਰਡ ਮਿਲੇ ਨਹੀਂ ਆਊਟਰ ਸਟੇਟ ਦੇ ਨੇ ਉਹਨਾਂ ਤੋਂ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨਹੀਂ ਜਾਂ ਇੱਥੇ ਕਿਉਂ ਬਿਕਗੜ ਦਾ ਕੰਮ ਕਰ ਰਹੇ ਹਾਂਜੀ ਹਾਂਜੀ ਪੁੱਛਿਆ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ ਦੁਬਾਰਾ ਨਾ ਕਰਨ ਜੀ ਇਹਨੂੰ ਬੰਦ ਕਰਨ ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ ਐਫ ਆਈ ਆਰ ਦਰਜ ਕਰਾਂਗੇ ਵਾਪਸ ਸਟੇਟ ਦੇ ਵੀ ਜਾਣਦਾ ਵੀ ਕੁਝ ਕਿਹਾ ਹੈ ਉਹ ਕੈਪਸਿਟ ਤੋਂ ਜਾ ਨਹੀਂ ਇਹ ਹਾਂਜੀ ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਚਲੋ ਪਰ ਠੀਕ ਹੈ ਜੀ ਉਹਨਾਂ ਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ ਤੇ ਫਿਰ ਜੀ ਉਹਨਾਂ ਦੇ ਨਾਲ ਹੋਣੇ ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਨਾਲ ਹੈ ਜੀ ਜੇ ਰਿਪੀਟਡ ਪਾਇਆ ਗਿਆ ਜੀ ਅਸੀਂ ਐਫ ਆਈ ਆਰ ਦਰਜ ਕਰਾਂ ਸਰ ਜਿਹੜੇ ਮਦਰ ਫੀਡ ਬੇਬੀ ਹੈ ਉਹਨਾਂ ਦਾ ਕੀ ਕੀਤਾ ਜਾ ਰਿਹਾ ਉਹਨਾਂ ਦਾ ਜੇ ਤਾਂ ਕੋਈ ਅਪਰੂਵ ਦੇ ਰਹੇ ਆ ਜਾਂ ਹੋਰ ਸਾਨੂੰ ਲੱਗਦਾ ਜੀ ਫਿਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਹਾਂ ਜੇ ਲੱਗਦਾ ਕੋਈ ਉਹ ਬੱਚਾ ਨਹੀਂ ਹੈ ਜਾਂ ਕੋਈ ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀ ਹਜੇ ਫਿਲਹਾਲ ਚੱਲ ਰਹੇ ਜੀ ਹਜੇ ਭੇਜਾਂਗੇ ਕੱਲ ਨੂੰ ਪਤਾ ਲੱਗ ਜਾਊਗਾ ਜੀ ਹਜੇ ਫਿਲਹਾਲ ਕੋਈ ਨਹੀਂ ਪ੍ਰੀਲਮ ਨਹੀਂ ਹੈ ਜੀ ਹਜੇ ਪਰ ਜਿਨ੍ਹਾਂ ਨੂੰ ਦਿੱਤਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਅਰੇਂਜਮੈਂਟ ਕੋ ਅਸੀਂ ਚਿਲਡਰਨ ਹੋਮ ਭੇਜ ਰਹੇ ਹਾਂ ਜੀ ਐਸਓਐਸ ਰਾਜਪੁਰਾ ਸਾਡਾ ਹੋਮ ਹੈਗਾ ਜੀ ਫਿਲਹਾਲ ਉੱਥੇ ਰੱਖਾਂਗੇ ਜਦ ਤੱਕ ਸਾਨੂੰ ਪੂਰਾ ਕਲੀਅਰ ਨਹੀਂ ਹੋ ਜਾਂਦਾ ਜੀ